ਕਾ ਵਪਰੇ ਪਤਾ ਲਗਾ ਪ੍ਰਧਾਨ ਲਗਾ ਇਥੇ ਪਿੰਡੋਂ ਫੋਨ ਕਰ ਫੇਰੀ ਆਏ ਇਹ ਕਿਹੜੇ ਬੰਦੇ ਦੀ ਗੱਡੀ ਆ ਇਹ ਬਲਣਵਾਰ ਦੋ ਇਹ ਬਟਾਲਾ ਨਹੀਂ ਠੀਕ ਨਹੀਂ ਬਲਣਵਾਰ ਪੈਂਦਾ ਇਹ ਇ ਨਾਲੋਂ ਅੱਗੇ ਇਹ ਹੁਣ ਗੱਡੀ ਬਲਣਵਾਰ ਚਲੀ ਹੀ ਜਾਂਦਾ ਨਹੀਂ ਇਹਨੇ ਲੁਧਿਆਣੇ ਜਾਣੇ ਗੱਡੀ ਦਾ ਕੰਮ ਕਰਾ ਦਿੱਤੀ ਥੋੜਾ ਜਾਂ ਇਧਰ ਕਿਤਰਾ ਗੱਡੀ ਆ ਇਹ ਤਾਂ ਫੇਰ ਦਾ ਕੰਮ ਕਰਾਇਆ ਸੀ ਨਾ ਗੀਰ ਦੇ ਮਿੱਤਰੀ ਕੋਲ ਕਹਿੰਦਾ ਮੈਂ ਉਹਨੂੰ ਦਿਖਾਉਣਾ ਹੋਰ ਜੇ ਉਹਨੂੰ ਦਿਖਾਉਣ ਦਾ ਫਾਇਦਾ ਕੋਈ ਨਹੀਂ ਪਤਾ ਲੱਗਾ ਕਿਸ ਤਰ੍ਹਾਂ ਇਹ ਹੋਇਆ ਵਾ ਇਹ ਇਹ ਨਹੀਂ ਪਤਾ ਲਗਾ ਸਾਨੂੰ ਫੋਨ ਗਿਆ ਤੇ ਫੇਰ ਸਾਨੂੰ ਪਤਾ ਲੱਗਾਇੀ ਵੀ ਦਸੋ ਦਸ ਗਾਂਵਾਂ ਦੀਆਂ ਫੋਨ ਕੀਤੇ ਤੇ ਫੇਰ ਸਾਨੂੰ ਪਤਾ ਲੱਗਾ ਡਰਾਈਵਰ ਕਿੱਥੋਂ ਦਾ ਡਰਾਈਵਰ ਉਹ ਲੜਕਾ ਮਿਲ ਆਇਆ ਹਾਂਜੀ ਕਿਹਨਾਂ ਸੱਟਾਂ ਲੱਗੀਆਂ ਗਿਆ ਹੁਣ ਲੱਗਦੇ ਆ ਤਰਾ ਤੇ ਇਹ ਲੁਧਿਆਣੇ ਕਿਹੜੀ ਕੰਪਨੀ ਦਾ ਸੀ ਆ ਇਹ ਪਤਾ ਨਹੀਂ ਹੁਣ ਮੁੰਡੇ ਨੂੰ ਪਤਾ ਕਿਹੜੀ ਕੰਪਨੀ ਆ ਲੱਗੀ ਹਾਂ ਕੰਪਨੀ ਲੱਗੀ ਪਤਾ ਹੁਣ ਹੋਰ ਹੀ ਕਿ ਨਹੀਂ ਹੋਈ ਕਈ ਧੱਕੇ ਸਾਨੂੰ ਜਿਆਦਾ ਨੇ ਫੋਨ ਕੀਤਾ ਮੈਂ ਆਉਂ ਚਲੇ ਆਵਾ ਤੇ ਮੈਂ ਇੱਧਰ ਫੋਨ ਕੀਤਾ ਸੜਕਾ ਲੜਕੇ ਹੜੇ ਨਹੀਂ ਕੀਤਾ ਹਾਂਜੀ ਮੇਜਰ ਮਨੇ ਫੋਨ ਕੀਤਾ ਮੈਂ ਆ ਚੱਲੇ ਆਵਾ ਤੇ ਬੇਟੀ ਦਾ ਕੰਮ ਕਰਾ ਰ ਮੈਂ ਤੜਕੇ ਜਾਣਾ ਚਾਹ ਰ ਜੀ ਫਿਰ ਫਿਰ ਮੇਰਾ ਕੋਈ ਫੋਨ ਤੇ ਬੰਦ ਹੋ ਗਏ ਫੋਨ ਜਿ ਨਾਲੇ ਆਹ ਆਣ ਕੇ ਲਾਇ ਪਿੰਡ ਨੂੰ ਆਉਂਦੇ ਸਾਂ ਇਹ ਕਿਹੜਾ ਪਿੰਡ ਸਰਦ ਬੱਲੜ ਵਾਲੀ ਦੇ ਜਿ ਨਾਲੇ ਆਏ ਸਾਂ ਇਹ ਜਿ ਨਾਲੇ ਦੇ ਲੱਗਿਆ ਹਾਂ ਜੀ ਜਿ ਨਾਲੇ ਇਹ ਆ ਗਏ ਜਿ ਨਾਲੇ ਜਿਗਦੇ ਆਲੇ ਰੋਡ ਤੇ ਹਾਂ ਜੀ ਜੋ ਹੁਣ ਬੰਦ ਆ ਗਿਆ ਕਿ ਤੁਹਾਨੂੰ ਹਾਂ ਫਿਰ ਫੋਨ ਕਰਕੇ ਦੱਸਿਆ ਗਾਂਝ ਦਾ ਫੂਟ ਰਿਆ ਉਹਦਾ ਮੁੰਡਾ ਡਰਾਈਵਰ ਨੇ ਗਾਂ ਗਾਂਝ ਗਾਂ ਫੋਨ ਕਰ ਦਿੱਤਾ ਫਿਰ ਸਾਨੂੰ ਪਤਾ ਲੱਗ ਗਿਆ ਕਿੰਨਾ ਨੁਕਸਾਨ ਹੋਇਆ ਉਸ ਦਾ ਸਾਥ ਬਹੁਤ ਜ਼ਿਆਦਾ ਹੋਇਆ ਗੱਡੀ ਆਉਂਦੀ ਸਿਰਨਗਰ ਤੋਂ ਤੇ ਸੁੱਪਰ ਤੋਂ ਭਰ ਕੇ ਆ ਰਹੀ ਹੈ ਸਾਡੇ ਰਿਸ਼ਤੇਦਾਰਾਂ ਦੀ ਹੈ ਤੇ ਅੱਜ 5 ਦਿਨ ਅੱਜ ਤੋਂ ਪਹਿਲਾਂ ਗੱਡੀ ਆ ਰਹੀ ਹੈ ਬਿਲਕੁਲ ਠੀਕ ਠਾਕ ਪਿੱਛੇ ਆ ਰਹੀ ਹੈ ਗੱਡੀ ਦੇ ਗੇਅਰ ਦਾ ਕੰਮ ਹੋਣਾ ਵਾਲਾ ਸੀ ਮੁੰਡੇ ਡਰਾਈਵਰ ਨੇ ਮੇਜਰ ਨੇ ਕਿਹਾ ਵੀ ਗੱਡੀ ਦਾ ਹੀ ਨਾਲੋ ਕੰਮ ਕਰਵਾ ਲਈਏ ਸਾਨੂੰ ਲੱਗੇ ਅਜ ਨਾਲਾ ਲੱਗੇ ਪੈਂਦਾ ਆਪਾਂ ਕੰਮ ਕਰਵਾਈ ਦਾ ਗੱਡੀਆਂ ਦਾ ਉੱਥੇ ਉੱਥੇ ਗੱਡੀ ਦਾ ਕੰਮ ਕਰਵਾ ਰਿਆ ਤੇ ਫਰੇ ਗੜ ਦੇ ਲਾਗੇ ਪਿੱਛੇ ਆਣ ਕੇ ਚਲਦੀ ਚਲਦੀ ਗੱਡੀ ਸਪੈਡੇ ਚ ਵੱਜੀ ਆ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਮੇਰਾ ਨਾਮ ਰঞ্জੀਤ ਸਿੰਘ ਆਪਣਾ ਲਾਗੇ ਘਰ ਜਿੱਥੇ ਗੱਡੀ ਪਲਟੀ ਆ ਤੇ ਆਪਣਾ ਵਿਚਾ ਵੀਰ ਦਾ ਵੀ ਖਸਤਾ ਲੈ ਕੇ ਹਮੋਕੇ ਤੇ ਆ ਕੇ ਟਰੈਕਟਰ ਨਾਲ ਵੀਰ ਨੂੰ ਵਿੱਚੋਂ ਕੱਢਤਾ ਸੀ ਮਤਲਬ ਕੋਈ ਜ਼ਿਆਦਾ ਸੱਟ ਨਹੀਂ ਆ ਤੇ ਵਿੱਚ ਫਸ ਗਿਆ ਸੀ ਹਾਂਜੀ ਵਿੱਚ ਫਸ ਗਿਆ ਸੀ ਮਤਲਬ ਉਹ ਸਟੀਰਿੰਗ ਦੇ ਪੈਰ ਲਪਾ ਗਿਆ ਸੀ ਵਿੱਚ ਗੱਡੀ ਵਗੋਂ ਸਾਰੀ ਦੇਖੋ ਟੁੱਟੀ ਆ ਇਹ ਮੌਕੇ ਦੇ ਸਾਹਿਬ ਹੁਣ ਆਏ ਪੁਲਿਸ ਮਲਾਜਮ ਆਪਣੇ ਇਹ ਹੋਂਦੇ ਇੱਥੇ ਮੌਜੂਦ ਨੇ ਮਤਲਬ ਕੋਈ ਇਫਾ ਚੀਜ਼ ਨਹੀਂ ਕਿਸੇ ਨੇ ਛੜੀ ਕੋਈ ਕਿਸੇ ਤੱਕ ਨਹੀਂ ਗਿਆ ਬਾਕੀ ਸ਼ਾਂਦੇ ਹੋ ਗਿਆ ਜੀ ਹਾਂਜੀ ਨਹੀਂ ਪਹਿਲਾਂ ਵੱਡੀ ਗੱਲ ਕੋਈ ਨਹੀਂ ਆ ਅੱਛਾ ਕਿਸੇ ਨੇ ਕਿਸੇ ਨੇ ਕੋਈ ਨਹੀਂ ਕੋਈ ਕੋਈ ਦਿੱਕਤ ਵਾਲੀ ਗੱਲ ਨਹੀਂ ਬਾਕੀ ਮਲਾਜਮ ਸਾਹਿਬ ਹੋਂਦੇ ਇੱਥੇ ਕੋਲ ਬੈਠੇ ਨੇ ਤੇ ਕੋਈ ਦਿੱਕਤ ਵਾਲੀ ਗੱਲ ਨਹੀਂ ਮੇਜਰ ਸਿੰਘ ਨਾ ਆਇਆ ਮੇਰਾ ਤੇ ਮਾਸੀ ਨਾਲ ਤਾਂ ਲੈ ਕੇ ਆਉਂਦਾ ਪਰ ਤੋਂ ਰੋਜ਼ ਤੋਂ ਤੁੰਮਨ ਲੈ ਕੇ ਲਿਆ ਗਾੜ ਬਾਈ ਤੋਂ ਗੋਦ ਤੇ ਗੱਡੀ ਮੈਂ ਚੱਲਿਆ ਸੀ ਬਠਾਣ ਕੋਡਾਲ ਨੂੰ ਉੱਥੇ ਮੇਰੀ ਗੱਡੀ ਦਾ ਗੇਅਰ 2 ਜਿਹੜੇ ਗੇਅਰੇ ਕੰਮ ਨਹੀਂ ਕਰਦੇ ਪਏ 5ਵਾਂ ਤੇ 4ਵਾਂ ਜਿਹੜਾ ਕੰਮ ਨਹੀਂ ਕਰਦੇ ਪਏ ਉਧਰ ਮੈਂ ਤੀਜੇ ਚੋਂਦਾ ਦਾ ਸਲੋ ਸਲੋ ਚੋਂਦਾ ਪਿਆ ਤੇ ਅਚਾਨਕ ਹੀ ਨਾ ਕੋ ਬ੍ਰੇਕ ਦਾ ਜਿਹੜਾ ਸਪੀਰਿੰਗ ਦਾ ਹੁੰਦਾ ਹੈ ਨਾ ਉਹ ਕੰਮ ਨਹੀਂ ਕੀਤਾ ਉਹਨੇ ਤੇ ਘਮਾਉਂਦਿਆਂ ਘਮਾਉਂਦਾ ਇੱਧਰ ਦਸਤੇ ਜਾਣ ਕੇ ਲੱਗ ਗਈ ਹੈ ਜੀ ਤੇ ਬਾਕੀ ਚਲੋ ਇਹਨਾਂ ਪਿੰਡ ਵਾਲਿਆਂ ਨੇ ਬਹੁਤ ਮਦਦ ਕੀਤੀ ਹੈ ਟਾਇਰ ਫਿਰ ਮੈਨੂੰ ਕੱਢ ਲਿਆ ਜਿਨਾ ਕੱਢਦੇ ਤੇ ਘੇਰ ਕੋਈ ਕੁਝ ਵੀ ਹੋ ਸਕਦਾ ਸੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਕਿੱਥੇ ਲੈ ਕੇ ਜਾਣੀ ਸੀ ਇਹ ਇਹ ਭਾਈ ਲੁਧਿਆਣੇ ਲੈ ਕੇ ਜਾਣਾ ਸੀ ਜਾਣਾ ਤੇ ਮੈਂ ਉਧਰ ਨੂੰ ਜਾਣਾ ਸੀ ਪਰ ਉਥੇ ਮਿਸਤਰੀ ਕਹਿੰਦੇ ਵੀ ਇਹ ਗੱਡੀ ਦਾ ਸੇ ਕੰਮ ਨਹੀਂ ਕਰਦੇ ਤੇ ਫਿਰ ਮੈਂ ਆਪਣਾ ਪਿੰਡ ਵਾਲੇ ਮਿਸਤਰੀ ਭਾਈ ਆ ਉਹਨੂੰ ਆ ਕੀਤਾ ਮੈਂ ਕਿਹਾ ਭਾਈ ਏਦਾਂ ਏਦਾਂ ਤੇ ਗੇਅਰ ਨਹੀਂ ਲੱਗਦੇ ਪਏ ਕਹਿੰਦਾ ਤੂੰ ਲੈ ਆ ਗੱਡੀ ਦਾ ਆਪਾਂ ਵੇਖ ਲੈਨੇ ਆ ਇੱਥੇ ਜੋ ਵੀ ਹੋਏਗਾ ਆਪਾਂ ਵੇ ਕੰਮ ਗੱਡੀ ਦਾ ਵੇਖਾਂਗੇ ਤੇ ਉਹ ਵੀ ਅਸੀਂ ਲੈ ਗਏ ਨਾਲੇ ਮੈਂ ਲੈ ਕੇ ਚੱਲਿਆ ਸੀ ਮੈਂ ਕਿਹਾ ਚਲੋ ਇਹ ਨਾਲੇ ਕੰਮ ਕਰਾ ਕੇ ਤੇ ਮੈਂ ਫਿਰ ਰਾਤ ਨੂੰ ਲੁਧਿਆਣੇ ਨੂੰ ਲੈ ਚਲਾਂਗਾ ਤੇ ਜਿੰਨਾ ਦਾ ਮਾਲ ਆ ਉਹਨਾਂ ਨੂੰ ਵਪਾਰੀਆਂ ਦਾ ਕਪਚਾਵਾਗਾ ਇਹ ਵਪਾਰੀਆਂ ਨੂੰ ਕਰਦਾ ਸੁੱਚੀ ਨਹੀਂ ਹੱਲੇ ਨਹੀਂ ਕੀਤਾ ਹੱਲੇ ਮੈਂ ਤੇ ਆ ਵੀ ਦੂਜੀ ਤੋਂ ਉੱਥੇ ਹੀ ਆ ਮੈਂ ਤੇ ਤੇ ਕੋਈ ਨੂੰ ਕਰਦੇ ਆ ਉਹਨਾਂ ਨੂੰ ਫੋਨ ਗੱਡੀ ਆਂਦੀ ਪਈ ਆ ਜਿਹੜਾ ਮਾਲ ਆ ਉਹਨਾਂ ਦਾ ਤੇ ਭੇਜ ਦਿਆ ਉਹਨਾਂ ਦਾ ਮਾਲ ਸਹੀ ਆ ਜਿਹੜਾ ਆ ਬਾਕੀ ਜਿੱਦਾਂ ਜੋ ਮਾਰਨ ਕਰਨਾ ਹੈ ਦੇਖੋ ਜਮੂ ਤੋਂ ਜੰਮੂ ਤੋਂ ਕਸ਼ਮੀਰ ਤੋਂ ਗਾ ਤੇਲ ਆ ਬੰਦੋੜ ਕੜ ਕੇ ਲੈ ਨਿੱ ਘਟ ਰੱਖਿਆ ਹੈ ਜਿਹਦੇ ਵਿੱਚ ਇਹਦਾ ਕਿਤੇ ਡਰਾਈਵ ਨੂੰ ਕਿਤੇ ਝੋਕ ਲੱਗ ਗਈ ਕਿਤੇ ਉਹਦੀ ਮੇਰੇ ਸਾਹਮਣੇ ਝੋਕ ਲੱਗ ਕੋ ਸਕੂਲਣ ਵਿਗੜਨ ਕਰਕੇ ਦਰਖਤ ਵਿੱਚ ਵੱਜ ਗਈ ਆ ਉਹਦੇ ਵਿੱਚ ਛੱਟ ਲੱਗ ਉਹਨੂੰ ਕੱਢ ਕੇ ਤੇ ਸਰਕਾਰੀ ਹਸਪਤਾਲ ਫਤੇਗਾ ਚੁੜੀਆਂ ਨਾਜਲੀ ਦਾਹ ਕਰਵਾ ਦਿੱਤਾ ਵਾ ਤੇ ਉਸ ਟਾਈਮ ਸਾਡੀ ਫੋਰਸ ਦੇ ਮੌਕੇ ਤੇ ਆ ਗਈ ਤੇ ਸੇਵ ਦੀਆਂ ਪੇਟੀਆਂ ਵਿੱਚੋਂ ਕੋਈ ਸੇਵ ਨਹੀਂ ਲਿਆ ਤੇ ਸੇਵ ਦੀਆਂ ਪੇਟੀਆਂ ਇੱਦਾਂ ਜਿੱਦਾਂ ਪਈਆਂ ਇੱਦਾਂ ਇਹਨਾਂ ਦੇ ਹਵਾਲੇ ਇਹਦੇ ਮੇਜਰਸ ਦੇ ਪਿਤਾ ਦੇ ਹਵਾਲੇ ਕਰ ਦਿੱਤੀਆਂ ਨੇ ਤੇ ਜਿਹੇ ਮੇਜ ਦਾ ਬਿਆਨ ਹੈ ਜਿਹੜੇ ਸਾਡਾ ਕਾਰਜ ਨਹੀਂ ਚੁਣੀ ਕਰਦੀ ਲਿਆ